ਐਨਓਸੀ ਬਾਰੇ ਖੁਦ ਤਹਿਸੀਲਦਾਰ ਕੁਲਦੀਪ ਸਿੰਘ ਨੇ ਇੱਕ ਲੈਟਰ ਕੱਢਿਆ ਸੀ ਕਿ ਬਿਨਾਂ ਐਨਓਸੀ ਤੋਂ ਰਜਿਸਟਰੀਆਂ ਬੰਦ ਹਨ, ਮੇਰੇ ਦਫ਼ਤਰ ਨਾ ਆਇਆ ਜਾਵੇ, ਪਰ ਚੋਰਮੋਰੀ ਰਾਹੀਂ ਲਾਲਚ ਬਸ ਉਹ ਰਜਿਸਟਰੀਆਂ ਕਰਦੇ ਰਹੇ ਤੇ ਇੱਕ ਵੱਡਾ ਮਾਫੀਆ ਰਜਿਸਟਰੀ ਕਰਨ ਤੇ ਕਰਾਉਣ ਵਾਲਿਆਂ ਦਾ, ਔਰ ਇਹ ਵੀ ਹੋ ਸਕਦਾ ਹੈ ਕਿ ਚੜ੍ਹਾਵਾ ਉੱਪਰ ਤੱਕ ਚੜ੍ਹਦਾ ਹੋਵੇ। ਇਸ ਵਾਸਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਾਹੀਦਾ ਕਿ ਸਾਰੇ ਮਾਮਲੇ ਦੀ ਜਾਂਚ ਕੀਤੀ ਜਾਵੇ। ਰਾਬਤਾ ਪੰਜਾਬ ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਆਪਾਂ ਗੱਲ ਕਰਾਂਗੇ ਤਹਿਸੀਲਾਂ ਵਿੱਚ ਫੈਲੇ ਭ੍ਰਿਸ਼ਟਾਚਾਰ ਦੀ। ਭਾਵੇਂ ਕਿ ਹੁਣ ਪੰਜਾਬ ਸਰਕਾਰ ਨੇ ਇੱਕ ਪੱਤਰ ਜਾਰੀ ਕਰ ਦਿੱਤਾ ਹੈ ਕਿ ਰਜਿਸਟਰੀਆਂ ਲਈ ਐਨਓਸੀ ਦੀ ਲੋੜ ਨਹੀਂ, ਪਰ ਇਸ ਤੋਂ ਪਹਿਲਾਂ ਰਜਿਸਟਰੀਆਂ ਵਾਸਤੇ ਐਨਓਸੀ ਦੀ ਜ਼ਰੂਰਤ ਹੁੰਦੀ ਸੀ। ਇਹ ਇੱਕ ਵੱਡਾ ਸਕੈਂਡਲ ਹੈ ਜੀਰਕਪੁਰ ਤਹਿਸੀਲ ਨਾਲ ਸੰਬੰਧਿਤ। ਅਸਲ ਦੇ ਵਿੱਚ ਡੇਰਾਬੱਸੀ ਇਲਾਕੇ ਦੇ ਕੁਝ ਪਿੰਡਾਂ ਦੀਆਂ ਰਜਿਸਟਰੀਆਂ ਜੀਰਕਪੁਰ ਤਹਿਸੀਲ ਵਿੱਚ ਕੀਤੀਆਂ ਗਈਆਂ ਨੇ। ਇਹ ਪਿੰਡ ਨੇ ਸੁੰਡਰਾ, ਮੁਬਾਰਕਪੁਰ, ਕਰਹਾਲੀ, ਈਸਾਪੁਰ। ਜਦੋਂ ਡੇਰਾਬੱਸੀ ਦੇ ਤਹਿਸੀਲਦਾਰ ਨੇ ਜਵਾਬ ਦੇ ਦਿੱਤਾ ਲੋਕਾਂ ਨੂੰ ਕਿ ਇਹ ਗਲਤ ਰਜਿਸਟਰੀਆਂ ਨੇ, ਇਹ ਕਲੋਨੀਆਂ ਗੈਰ ਕਾਨੂੰਨੀ ਨੇ, ਇਹਦੇ ਨਕਸ਼ੇ ਪਾਸ ਨਹੀਂ, ਮੈਂ ਨਹੀਂ ਕਰ ਸਕਦਾ ਰਜਿਸਟਰੀਆਂ, ਤਾਂ ਆਪਣੇ ਏਜੰਟਾਂ ਰਾਹੀਂ ਉਹ ਲੋਕ ਤਹਿਸੀਲਦਾਰ ਕੋਲ ਪਹੁੰਚੇ ਜੀਰਕਪੁਰ। ਤਹਿਸੀਲਦਾਰ ਨੇ ਜੀਰਕਪੁਰ ਤਹਿਸੀਲ ਦੇ ਵਿੱਚ ਬਹਿ ਕੇ ਰਜਿਸਟਰੀਆਂ ਕਰ ਦਿੱਤੀਆਂ। ਉਹ ਤਹਿਸੀਲਦਾਰ ਕੁਲਦੀਪ ਸਿੰਘ ਹੈ ਜੋ ਡੇਰਾਬੱਸੀ ਤੋਂ ਡੈਪੂਟੇਸ਼ਨ ਤੇ ਜੀਰਕਪੁਰ ਆਇਆ ਹੋਇਆ। ਸੋ ਇੱਕ ਵੱਖਰੀ ਤਰ੍ਹਾਂ ਦਾ ਗੋਰਖ ਧੰਦਾ ਹੈ। ਜਦੋਂ ਇੱਕ ਤਹਿਸੀਲਦਾਰ ਕਿਸੇ ਕੰਮ ਨੂੰ, ਕਿਸੇ ਰਜਿਸਟਰੀ ਨੂੰ ਜਵਾਬ ਦੇ ਦਿੰਦਾ ਹੈ, ਇਹਦਾ ਮਤਲਬ ਉਹ ਨਿਯਮਾਂ ਦੇ ਉਲਟ ਸੀ, ਸਹੀ ਨਹੀਂ ਸੀ। ਪਰ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ ਤਹਿਸੀਲਦਾਰ ਨੇ ਜੀਰਕਪੁਰ ਤਹਿਸੀਲ ਵਿੱਚ ਡੇਰਾਬੱਸੀ ਤਹਿਸੀਲ ਦੀਆਂ ਰਜਿਸਟਰੀਆਂ ਕੀਤੀਆਂ ਨੇ। ਸੋ ਜਦੋਂ ਤਹਿਸੀਲਦਾਰ ਦਾ ਪੱਖ ਜਾਣਨਾ ਚਾਹਿਆ ਤਾਂ ਉਹ ਲਗਾਤਾਰ ਟਾਲ ਮਟੋਲ ਕਰਦਾ ਰਿਹਾ। ਪਹਿਲਾਂ ਤਾਂ ਫੋਨ ਕੀਤਾ ਪੱਖ ਲੈਣ ਵਾਸਤੇ, ਉਹਦਾ ਕਹਿਣਾ ਸੀ ਕਿ ਮੈਨੂੰ ਖਸਰਾ ਨੰਬਰ ਦੱਸੋ। ਫਿਰ ਉਹਨੂੰ ਖਸਰਾ ਨੰਬਰ ਦੱਸੇ ਔਰ ਫਿਰ ਪੱਖ ਪੁੱਛਿਆ, ਉਹ ਕਹਿੰਦਾ ਮੈਂ ਬਿਜੀ ਹਾਂ, ਮੈਨੂੰ ਇੱਕ ਦੋ ਦਿਨ ਦਿਓ। ਅੱਜ ਫਿਰ ਜਦੋਂ ਫੋਨ ਕੀਤਾ ਤਹਿਸੀਲਦਾਰ ਨੂੰ ਪੱਖ ਲੈਣ ਵਾਸਤੇ ਤਾਂ ਤਹਿਸੀਲਦਾਰ ਨੇ ਕਿਹਾ ਕਿ ਮੈਂ ਰਿਕਾਰਡ ਕਢਾਇਆ ਹੋਇਆ, ਮੇਰੇ ਕੋਲ ਆ ਜਾਵੋ, ਪਰ ਮੈਂ ਰਿਕਾਰਡ ਵੇਖਿਆ ਨਹੀਂ। ਮੈਂ ਕਿਹਾ ਕਿ ਫੋਨ ਤੇ ਤੁਸੀਂ ਦੱਸੋ ਕਿ ਐਨਓਸੀ ਤੋਂ ਬਿਨਾਂ ਤੁਸੀਂ ਰਜਿਸਟਰੀਆਂ ਕੀਤੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਔਰ ਛੇ ਸੱਤ ਸੌ ਰਜਿਸਟਰੀਆਂ ਨੇ, ਔਰ ਉਹ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਜਿਹੜਾ ਇਹ ਤਹਿਸੀਲਦਾਰ ਹੈ ਇੱਕ ਨਜਾਇਜ਼ ਕਲੋਨੀਆਂ ਨੂੰ, ਗੈਰ ਕਾਨੂੰਨੀ ਕਲੋਨੀਆਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਪਸਾਰਾ ਕਰਨ ਵਾਸਤੇ ਏਜੰਟਾਂ ਦਾ ਸਹਿਯੋਗ ਦੇ ਰਿਹਾ। ਪ੍ਰਾਪਰਟੀ ਡੀਲਰ ਜੋ ਆਪਣੀ ਮੋਟੀ ਕਮਾਈ ਕਰਦੇ ਨੇ, ਲੋਕਾਂ ਨੂੰ ਸਬਜ਼ਬਾਜ਼ ਵਿਖਾਉਂਦੇ ਨੇ ਕਿ ਇੰਨੀਆਂ ਚੌੜੀਆਂ ਸੜਕਾਂ ਹੋਣਗੀਆਂ, ਇੰਨੀਆਂ ਖੁੱਲ੍ਹੀਆਂ ਖੁੱਲ੍ਹੇ ਪਲਾਟ ਹੋਣਗੇ, ਇਸ ਤਰ੍ਹਾਂ ਦੀਆਂ ਸਹੂਲਤਾਂ ਹੋਣਗੀਆਂ, ਪਰ ਸਹੂਲਤਾਂ ਹੁੰਦੀਆਂ ਨੇ ਨਾ ਮਾਤਰ। ਇੱਕ ਪਾਸੇ ਸਰਕਾਰਾਂ ਦੇ ਮਹਿਕਮੇ ਲੋਕਾਂ ਨੂੰ ਚੰਗੀਆਂ ਸਹੂਲਤਾਂ ਦੇਣ ਲਈ ਵਚਨਬੱਧ ਨੇ। ਤਰ੍ਹਾਂ ਤਰ੍ਹਾਂ ਦੇ ਐਲਾਨ ਕੀਤੇ ਜਾਂਦੇ ਨੇ ਕਿ ਅਸੀਂ ਫਲਾਣੇ ਸ਼ਹਿਰ ਦਾ ਮਾਸਟਰ ਪਲਾਨ ਬਣਾ ਲਿਆ, ਹੁਣ ਅੱਗੇ ਤੋਂ ਗੈਰ ਕਾਨੂੰਨੀ ਕਲੋਨੀਆਂ ਨਹੀਂ ਉਸਰਨਗੀਆਂ। ਪਰ ਪੰਜਾਬ ਦੇ ਵਿੱਚ ਤਕਰੀਬਨ ਪੈਂਤੀ ਸੌ ਤੋਂ ਵੱਧ ਅਜੇ ਵੀ ਗੈਰ ਕਾਨੂੰਨੀ ਕਲੋਨੀਆਂ ਨੇ ਤੇ ਇਹ ਗੈਰ ਕਾਨੂੰਨੀ ਕਲੋਨੀਆਂ ਦਾ ਜਿਹੜਾ ਗੋਰਖ ਧੰਦਾ ਹੈ, ਕਾਲਾ ਕਾਰੋਬਾਰ ਅਜੇ ਵੀ ਚੱਲਦਾ ਹੈ, ਕਿਉਂਕਿ ਕੁਝ ਅਜੇ ਰਜਿਸਟਰ ਤਹਿਸੀਲਾਂ ਦੇ ਵਿੱਚ ਅਜੇ ਤਹਿਸੀਲਦਾਰ ਬੈਠੇ ਨੇ ਜੋ ਇਸ ਗੋਰਖ ਧੰਦੇ ਨੂੰ ਵਧਾਉਣ ਵਾਸਤੇ ਕਾਫੀ ਮਦਦ ਕਰਦੇ ਨੇ। ਜਦੋਂ ਮੈਂ ਤਹਿਸੀਲਦਾਰ ਕੁਲਦੀਪ ਸਿੰਘ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਕੀ ਕਿਹਾ, ਉਹ ਤੁਸੀਂ ਸੁਣੋ।
ਕੀ ਕਹਿਣਾ ਚਾਹੋਗੇ, ਕੀ ਪੱਖ ਹੈ ਤੁਹਾਡਾ?
ਓਏ ਆ ਜਾਓ ਤੁਸੀਂ ਮੇਰੇ ਕੋਲ ਖੋਖਰ ਸਾਹਿਬ, ਤੁਹਾਨੂੰ ਮੈਂ ਦਿਖਾ ਦਿੰਦਾ, ਮੈਂ ਕਢਾ ਲਏ ਵਸੀਕੇ ਸਾਰੇ।
ਨਹੀਂ, ਤੁਸੀਂ ਇਹ ਦੱਸੋ ਕੀਤੀਆਂ ਹੋਈਆਂ ਜਾਂ ਨਹੀਂ ਕੀਤੀਆਂ ਉਹ ਜੋ
ਮੈਂ ਕੁਝ ਨਹੀਂ ਕੀਤੇ, ਮੈਂ ਰਿਕਾਰਡ ਵੇਖ ਕੇ ਤੁਹਾਨੂੰ ਦੱਸ ਸਕਦਾ। ਆ ਜਾਓ ਤੁਸੀਂ ਰਿਕਾਰਡ ਦੇਖ ਲਓ।
ਉਹਦੇ ਨੋਟ ਕਰ ਆਰਡਰ। ਮੈਂ ਸਕਦਾ ਨਹੀਂ ਨਾ, ਮੈਂ ਫੋਨ ਤੇ ਪੱਖ ਲੈਣਾ ਚਾਹੁੰਦਾ, ਮੈਂ ਤਾਂ ਦੂਰ ਬੈਠਾ।
ਪੱਖ ਕੋਈ ਨਹੀਂ, ਮੈਂ ਤੁਹਾਨੂੰ ਪੱਖ ਕਾਹਦਾ ਦੇਣਾ, ਤੁਸੀਂ ਰਿਕਾਰਡ ਦਿੱਤੇ ਨਾ ਤਾਂ ਕੋਈ ਦੇਖੋ।
ਓਕੇ, ਤੁਸੀਂ ਕਹਿ ਰਹੇ ਹੋ ਕਿ ਐਨਓਸੀ ਤੋਂ ਬਿਨਾਂ ਨਹੀਂ ਕੀਤੀਆਂ।
ਸੋ ਜਦੋਂ ਮੈਂ ਪੁੱਛਣ ਲੱਗਿਆ ਕਿ ਇਹ ਦੱਸੋ ਕਿ ਤੁਸੀਂ ਰਜਿਸਟਰੀਆਂ ਬਿਨਾਂ ਐਨ ਓ ਸੀ ਤੋਂ ਕੀਤੀਆਂ ਨੇ ਜਾਂ ਨਹੀਂ, ਤਾਂ ਉਸ ਤਹਿਸੀਲਦਾਰ ਨੇ ਫੋਨ ਹੀ ਕੱਟ ਦਿੱਤਾ। ਹੁਣ ਜੇਕਰ ਇਸ ਮਾਮਲੇ ਦੀ ਜਾਂਚ ਹੋਏਗੀ, ਜੇਕਰ ਸਰਕਾਰ ਗੰਭੀਰ ਹੋਈ ਤਾਂ ਇਸ ਮਾਮਲੇ ਦੀ ਜਾਂਚ ਜ਼ਰੂਰ ਕਰਾਏਗੀ, ਕਿਉਂਕਿ ਛੇ ਸੱਤ ਸੌ ਪਲਾਟਾਂ ਦੀਆਂ ਰਜਿਸਟਰੀਆਂ ਨੇ, ਵੱਡਾ ਗੋਰਖ ਧੰਦਾ। ਤੇ ਜੋ ਸੂਤਰਾਂ ਨੇ ਦੱਸਿਆ ਕਿ ਇੱਕ ਰਜਿਸਟਰੀ ਬਦਲੇ ਤਹਿਸੀਲਦਾਰ ਨੂੰ ਪੰਜਾਹ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਰੁਪਏ ਤੱਕ ਦਿੱਤੇ ਜਾਂਦੇ ਨੇ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਤਹਿਸੀਲਦਾਰ ਸਿੱਧੇ ਪੈਸੇ ਨਹੀਂ ਫੜਦਾ, ਜਿਹੜੇ ਨਕਸ਼ਾ ਨਵੀਸ ਨੇ ਜਾਂ ਜਿਹੜੇ ਕੁਝ ਚਹੇਤੇ ਬੰਦੇ ਨੇ ਉਹਨਾਂ ਰਾਹੀਂ ਇਹ ਰਜਿਸਟਰੀਆਂ ਕੀਤੀਆਂ ਜਾਂਦੀਆਂ ਨੇ, ਉਹੀ ਲੋਕਾਂ ਤੋਂ ਪੈਸੇ ਲੈਂਦੇ ਨੇ ਤੇ ਫਿਰ ਸ਼ਾਮ ਨੂੰ ਤਹਿਸੀਲਦਾਰ ਦਾ ਬੰਦਾ ਉਹਨਾਂ ਤੋਂ ਇਹ ਮੋਟੀ ਰਕਮ ਲੈ ਕੇ ਜਾਂਦਾ ਹੈ। ਪੈਸਾ ਕਿੱਥੇ ਖਪਾਇਆ ਜਾਂਦਾ ਹੈ, ਕੀ ਜਾਇਦਾਦ ਬਣਾਈ ਜਾਂਦੀ ਹੈ, ਚੜਾਵਾ ਕਿੱਥੇ ਚੜਾਇਆ ਜਾਂਦਾ ਹੈ, ਇਹ ਵੀ ਜਾਂਚ ਦਾ ਵਿਸ਼ਾ ਹੈ। ਸੋ ਜਿਹੜੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਸਰਕਾਰ ਕਹਿੰਦੀ ਹੈ, ਜੇਕਰ ਇਸ ਸਰਕਾਰ ਦੇ ਰਾਜ ਵਿੱਚ ਤਹਿਸੀਲਾਂ ਦਾ ਭ੍ਰਿਸ਼ਟਾਚਾਰ ਨਾ ਰੁਕਿਆ ਤਾਂ ਫਿਰ ਤਾਂ ਆਪਾਂ ਕਹਿ ਸਕਦੇ ਹਾਂ ਕਿ ਰੱਬ ਹੀ ਰਾਖਾ। ਠੀਕ ਹੈ, ਜਦੋਂ ਸਰਕਾਰ ਹੋਂਦ ਵਿੱਚ ਆਈ ਸੀ ਤਾਂ ਮਹੀਨਾ ਦੋ ਮਹੀਨੇ ਲੋਕਾਂ ਨੂੰ ਥੋੜ੍ਹੀ ਰਾਹਤ ਮਹਿਸੂਸ ਹੋਈ ਸੀ। ਕਈਆਂ ਨੇ, ਕਈ ਤਹਿਸੀਲਦਾਰਾਂ ਨੇ ਰਿਸ਼ਵਤ ਲੈਣੀ ਬੰਦ ਕਰ ਦਿੱਤੀ ਸੀ, ਕਈਆਂ ਨੇ ਰੇਟ ਘਟਾ ਦਿੱਤੇ ਸਨ। ਪਰ ਜਦੋਂ ਐਨ ਓ ਸੀ ਦੀ ਸਰਕਾਰ ਨੇ ਸ਼ਰਤ ਲਾਈ ਕਿ ਐਨ ਓ ਸੀ ਜ਼ਰੂਰੀ ਹੈ ਹਰ ਰਜਿਸਟਰੀ ਵਾਸਤੇ, ਤਾਂ ਉਦੋਂ ਤਹਿਸੀਲਾਂ ਦੇ ਵਿੱਚ ਭ੍ਰਿਸ਼ਟਾਚਾਰ ਨੇ ਬਿਲਕੁਲ ਅੱਤ ਚੱਕ ਲਿਆ। ਜਿਨ੍ਹਾਂ ਰਜਿਸਟਰੀਆਂ ਦਾ ਰੇਟ ਦਸ ਹਜ਼ਾਰ, ਪੰਜ ਹਜ਼ਾਰ, ਵੀਹ ਹਜ਼ਾਰ ਸੀ, ਉਹ ਸਿੱਧਾ ਪੰਜਾਹ ਹਜ਼ਾਰ ਨੂੰ ਪਹੁੰਚ ਗਿਆ। ਹੁਣ ਵੇਖਦੇ ਹਾਂ ਕਿ ਜਦੋਂ ਐਨ ਓ ਸੀ ਦੀ ਖਤਮ ਕੀਤੀ ਆ ਸਰਕਾਰ ਨੇ ਸ਼ਰਤ, ਤੇ ਹੁਣ ਇੱਕ ਇਹ ਵੀ ਹੁੰਦਾ ਹੈ ਕਿ ਕੀ ਜਿਹੜੀ ਰਜਿਸਟਰੀ ਜਿੱਥੇ ਕਰਾਉਣੀ ਆ, ਕੀ ਉਹ ਕਾਨੂੰਨੀ, ਕੀ ਉਹ ਕਲੋਨੀ ਗੈਰ ਕਾਨੂੰਨੀ ਆ, ਇਹ ਵੀ ਵੱਡਾ ਸਵਾਲ ਹੁੰਦਾ ਹੈ ਕਿ ਸਰਕਾਰ ਦੀ ਨੀਅਤ ਤੇ ਨੀਤੀ ਕੀ ਹੈ। ਹੁਣ ਵੇਖਦੇ ਹਾਂ ਆਉਣ ਵਾਲੇ ਦਿਨਾਂ ਦੌਰਾਨ ਕਿਸ ਨੀਤੀ ਤਹਿਤ ਰਜਿਸਟਰੀਆਂ ਕੀਤੀਆਂ ਜਾਣਗੀਆਂ। ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਅਸੀਂ ਲੋਕਾਂ ਨੂੰ ਚੰਗੀਆਂ ਸਹੂਲਤਾਂ ਦੇਵਾਂਗੇ, ਪਰ ਜਿਹੜੇ ਬਿਲਡਰ ਸਹੂਲਤਾਂ ਨਹੀਂ ਦੇ ਰਹੇ, ਉਹਨਾਂ ਦੇ ਕਾਰੋਬਾਰ ਵਧਾਉਣ ਵਾਸਤੇ ਸਰਕਾਰ ਵੱਲੋਂ ਮਦਦ ਕੀਤੀ ਜਾ ਰਹੀ ਹੈ ਤੇ ਨਾਲ ਕੁਝ ਭ੍ਰਿਸ਼ਟਾਚਾਰ ਅਧਿਕਾਰੀ ਨੇ ਜਿਹੜੇ ਉਹ ਇਹਨਾਂ ਕਲੋਨੀਆਂ ਦੇ ਪਸਾਰੇ ਵਾਸਤੇ ਬਿਲਕੁਲ ਆਪਣਾ ਆਪਾਂ ਕਹਿ ਸਕਦੇ ਹਾਂ ਕਿ ਪੈਸੇ ਦੇ ਲਾਲਚ ਵਸ ਨਿਯਮਾਂ ਨੂੰ ਦਾਅ 'ਤੇ ਲਾਉਂਦੇ ਨੇ। ਤੁਹਾਨੂੰ ਫਿਰ ਜਾਣਕਾਰੀ ਦੇ ਦਈਏ ਕਿ ਡੇਰਾਬੱਸੀ ਤਹਿਸੀਲ ਦੇ ਕੁਝ ਪਿੰਡ ਨੇ, ਜਿਨ੍ਹਾਂ ਵਿੱਚ ਸੁੰਡਰਾਂ, ਮੁਬਾਰਕਪੁਰ, ਕਕਰਾਲੀ, ਈਸਾਪੁਰ, ਇਹਨਾਂ ਪਿੰਡਾਂ ਦੀਆਂ ਜ਼ਮੀਨਾਂ ਦੀਆਂ ਜਿਹੜੀਆਂ ਰਜਿਸਟਰੀਆਂ ਨੇ ਉਹ ਬਿਨਾਂ ਐਨ ਓ ਸੀ ਤੋਂ ਵੀ ਹੋਈਆਂ ਨੇ ਪਿਛਲੇ ਦਿਨਾਂ ਦੌਰਾਨ, ਜਦੋਂ ਐਨ ਓ ਸੀ ਤੇ ਬਿਲਕੁਲ ਕਿਹਾ ਗਿਆ ਸੀ ਕਿ ਐਨ ਓ ਸੀ ਤੋਂ ਬਿਨਾਂ ਰਜਿਸਟਰੀ ਨਹੀਂ ਹੋਣੀ। ਐਨ ਓ ਸੀ ਬਾਰੇ ਖੁਦ ਤਹਿਸੀਲਦਾਰ ਕੁਲਦੀਪ ਸਿੰਘ ਨੇ ਇੱਕ ਲੈਟਰ ਕੱਢਿਆ ਸੀ ਕਿ ਬਿਨਾਂ ਐਨ ਓ ਸੀ ਤੋਂ ਰਜਿਸਟਰੀਆਂ ਬੰਦ ਹਨ, ਮੇਰੇ ਦਫ਼ਤਰ ਨਾ ਆਇਆ ਜਾਵੇ, ਪਰ ਚੋਰਮੋਰੀ ਰਾਹੀਂ ਲਾਲਚ ਵਸ ਉਹ ਰਜਿਸਟਰੀਆਂ ਕਰਦੇ ਰਹੇ ਤੇ ਇੱਕ ਵੱਡਾ ਮਾਫੀਆ ਰਜਿਸਟਰੀ ਕਰਨ ਤੇ ਕਰਾਉਣ ਵਾਲਿਆਂ ਦਾ, ਔਰ ਇਹ ਵੀ ਹੋ ਸਕਦਾ ਹੈ ਕਿ ਚੜ੍ਹਾਵਾ ਉੱਪਰ ਤੱਕ ਚੜ੍ਹਦਾ ਹੋਵੇ। ਇਸ ਵਾਸਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਾਹੀਦਾ ਕਿ ਸਾਰੇ ਮਾਮਲੇ ਦੀ ਜਾਂਚ ਕੀਤੀ ਜਾਵੇ। ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਡੇਰਾਬੱਸੀ ਦੇ ਵਿੱਚ ਇੱਕ ਵੱਡਾ ਵੀ ਵੱਡਾ ਸਕੈਂਡਲ ਹੋਇਆ ਸੀ, ਜਾਅਲੀ ਐਨ ਓ ਸੀ ਤਿਆਰ ਕਰਵਾ ਕੇ ਲੋਕਾਂ ਨੇ ਰਜਿਸਟਰੀਆਂ ਕਰਾਈਆਂ, ਜਿਹਦੇ ਵਿੱਚ ਨਗਰ ਕੌਂਸਲ ਦੇ ਅਧਿਕਾਰੀ ਫਸਦੇ ਨਜ਼ਰ ਆਉਂਦੇ ਸੀ ਤੇ ਸੇਮ ਸਕੈਂਡਲ ਜੀਰਕਪੁਰ ਦਾ। ਪਰ ਇਹ ਵੀ ਪਤਾ ਲੱਗਿਆ ਕਿ ਇੱਕ ਵੱਡੇ ਅਧਿਕਾਰੀ ਨੇ ਉਹ ਨਗਰ ਕੌਂਸਲਾਂ ਦੇ ਵਿੱਚੋਂ ਰਿਕਾਰਡ ਹੀ ਖਤਮ ਕਰ ਦਿੱਤਾ ਹੈ, ਕਿਉਂਕਿ ਰਿਕਾਰਡ ਜਦੋਂ ਜਾਅਲੀ ਕਿਸੇ ਨੂੰ ਐਨ ਓ ਸੀ ਦਿੱਤੀ ਜਾਵੇ ਤਾਂ ਕੁਝ ਐਂਟਰੀਆਂ ਕੀਤੀਆਂ ਗਈਆਂ ਹੁੰਦੀਆਂ ਨੇ, ਜਾਂ ਫਿਰ ਤਹਿਸੀਲਾਂ ਦੇ ਵਿੱਚ ਜਾਅਲੀ ਜਿਹੜੀਆਂ ਐਨ ਓ ਸੀ ਨੇ ਉਹਦਾ ਰਿਕਾਰਡ ਮੌਜੂਦ ਹੁੰਦਾ, ਪਰ ਇਹਨਾਂ ਦਿਨਾਂ ਦੌਰਾਨ ਤਹਿਸੀਲਾਂ ਵਿੱਚੋਂ ਉਹ ਰਿਕਾਰਡ ਜਿਹੜਾ ਹੈਗਾ ਉਹ ਗਾਇਬ ਕਰ ਦਿੱਤਾ ਗਿਆ। ਸੋ ਇਹ ਵੀ ਇੱਕ ਮਾਫੀਆ ਦਾ ਵੱਡਾ ਮੱਕੜ ਜਾਲ ਹੈ, ਵੱਡੀ ਹੁਸ਼ਿਆਰੀ ਹੈ। ਸੋ ਇੱਕ ਪਾਸੇ ਫਿਰ ਮੈਂ ਵਾਰ-ਵਾਰ ਕਹਿਣਾ ਕਿ ਇੱਕ ਪਾਸੇ ਸਰਕਾਰ ਲੋਕਾਂ ਨੂੰ ਵਧੀਆ ਸਹੂਲਤਾਂ ਦੇਣ ਵਾਸਤੇ ਕਹਿ ਰਹੀ ਹੈ, ਤਰ੍ਹਾਂ ਤਰ੍ਹਾਂ ਦੇ ਬਿਆਨ ਆਉਂਦੇ ਨੇ। ਪਿਛਲੀਆਂ ਸਰਕਾਰਾਂ ਦਾ ਵੀ ਜੇਕਰ ਆਪਾਂ ਹਾਲ ਦੇਖੀਏ ਕਿ ਨਜਾਇਜ਼ ਕਲੋਨੀਆਂ ਬਣਦੀਆਂ ਰਹਿੰਦੀਆਂ ਨੇ, ਉਦੋਂ ਅਧਿਕਾਰੀ ਚੁੱਪ ਰਹਿੰਦੇ ਨੇ, ਮੰਤਰੀ ਬਿਆਨ ਦੇਣ ਤੱਕ ਸੀਮਤ ਰਹਿੰਦੇ ਨੇ, ਪਰ ਜਦੋਂ ਕਲੋਨੀਆਂ ਦੇ ਵਿੱਚ ਵੱਡੀ ਪੱਧਰ ਤੇ ਘਰ ਬਣ ਜਾਂਦੇ ਨੇ ਤਾਂ ਉਹਨਾਂ ਕਾਨੂੰਨ ਕਲੋਨੀਆਂ ਵਾਸਤੇ ਸਰਕਾਰ ਕਾਨੂੰਨ ਲੈ ਕੇ ਆਉਂਦੀ ਹੈ ਕਿ ਗੈਰ ਕਾਨੂੰਨੀ ਕਲੋਨੀਆਂ ਨੂੰ ਕਾਨੂੰਨ ਦੇ ਘੇਰੇ ਵਿੱਚ ਲੈ ਆਉਂਦਾ ਹੈ। ਪਰ ਹੁਣ ਤਾਂ ਘੱਟੋ ਘੱਟ ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਲੋਕਾਂ ਨੂੰ ਵਧੀਆ ਸਹੂਲਤਾਂ ਵਾਲੀਆਂ ਕਲੋਨੀਆਂ ਦੇਣ ਵਾਸਤੇ ਸਰਕਾਰ ਧਿਆਨ ਦੇਵੇ, ਕਿਉਂਕਿ ਪਿਛਲੇ ਸਮੇਂ 'ਚ ਇਹ ਹੋਇਆ ਕਿ ਕਲੋਨੀਆਂ ਤਾਂ ਉਸਰ ਗਈਆਂ ਨੇ, ਉੱਥੇ ਸੀਵਰੇਜ ਦਾ, ਪੀਣ ਦੇ ਪਾਣੀ ਦਾ, ਸੜਕਾਂ ਦਾ ਵਧੀਆ ਪ੍ਰਬੰਧ ਨਹੀਂ, ਜਦ ਕਿ ਜਾਇਦਾਦ ਮੋਹਾਲੀ, ਜੀਰਕਪੁਰ, ਡੇਰਾਬੱਸੀ ਇਲਾਕੇ ਦੇ ਵਿੱਚ ਲਗਾਤਾਰ ਵਧ ਰਹੀ ਹੈ। ਮੋਟਾ ਪੈਸਾ ਬਿਲਡਰ ਕਮਾ ਰਹੇ ਨੇ, ਨਾਲ ਭ੍ਰਿਸ਼ਟਾਚਾਰੀ ਲੋਕ ਖੁਸ਼ ਨੇ, ਪਰ ਲੋਕਾਂ ਨੂੰ ਸਹੂਲਤਾਂ ਨਹੀਂ ਮਿਲ ਰਹੀਆਂ। ਸਰਕਾਰ ਨੂੰ ਇਸ ਪਾਸੇ ਬਕਾਇਦਾ ਧਿਆਨ ਦੇਣ ਦੀ ਲੋੜ ਹੈ। ਚੰਡੀਗੜ੍ਹ ਤੋਂ ਦਰਸ਼ਨ ਸਿੰਘ ਖੋਖਰ ਦੀ ਰਿਪੋਰਟ।